ਸਭ ਤੇ ਉੱਤਮ ਹਰ ਕੀ ਕਥਾ। ਨਾਮ ਦੀ ਗੱਲ ਹੋਵੇ, ਹਰੀ ਦੀ ਕਥਾ ਹੋਵੇ। ਨਾਮ ਸੁਣਤ ਦਰਦ ਦੁੱਖ ਲੱਥਾ। ਦਰਦ ਸਰੀਰ ਦੁੱਖ ਮਨ ਤੋਂ ਦੋਨੋਂ ਹੀ ਠੀਕ ਹੋ ਜਾਂਦੇ ਨੇ। ਸੰਸਾਰ ਸੁੱਖ ਲੱਭਦਾ ਹੈ, ਕਿਸੇ ਤਰ੍ਹਾਂ ਮਿਲ ਜਾਏ, ਕਿੱਥੇ ਮਿਲੇਗਾ ਸੁੱਖ? ਦੁੱਖ ਵੀ ਹੈ ਤੇ ਸੁੱਖ ਵੀ ਹੈ। ਇੱਕ ਮਹਾਤਮਾ ਬੁੱਧ ਜੀ ਹੋਏ ਨੇ, ਵੈਸੇ ਤੇ 18 ਹੋਏ ਨੇ, ਇਹ ਪਹਿਲੇ ਦੀ ਗੱਲ ਹੈ। ਉਹ ਕਹਿੰਦੇ ਨੇ ਦੁੱਖ ਹੈ, ਦੁਨੀਆ ਤਦੇ ਹੀ ਦੁਖੀ ਹੈ। ਅੱਗੇ ਲਿਖਦੇ ਨੇ ਉਸਦਾ ਕੋਈ ਕਾਰਨ ਹੈ, ਕਿਉਂ ਹੈ? ਸੁੱਖ ਹੈ, ਮਿਲ ਸਕਦਾ, ਪਰ ਅੱਗੇ ਗੱਲ ਖੋਲ੍ਹ ਕੇ ਨਹੀਂ ਦੱਸੀ। ਹੁਣ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੁੱਛੀਏ, ਮਹਾਰਾਜ ਕਹਿੰਦੇ ਦੇਖੋ, ਸੁੱਖ ਨਾਹੀ ਬਹੁਤਾ ਧਨ ਖਾਟੇ। ਪੈਸੇ ਟਕੇ ਵਿੱਚ ਸੁੱਖ ਨਹੀਂ। ਬੜੇ ਬੜੇ ਅਮੀਰ ਲੋਕ ਜ਼ਹਿਰ ਖਾ ਖਾ ਮਰ ਰਹੇ ਨੇ, ਪੈਸਾ ਤਾਂ ਬਹੁਤ ਹੈ। ਸਿਕੰਦਰ ਕੋਲ ਬਹੁਤ ਸੀ, ਦੁਨੀਆ ਤੋਂ ਰੋਂਦਾ ਹੋਇਆ ਹੀ ਗਿਆ। ਸੁੱਖ ਨਾਹੀ ਬਹੁਤਾ ਧਨ ਖਾਟੇ, ਬਹੁਤ ਧਨ ਇਕੱਠਾ ਕਰ ਲੈਣਾ ਸੁੱਖ ਨਹੀਂ ਹੈ। ਸੁੱਖ ਨਾਹੀ ਪੇਖੇ ਨਿਤ ਨਾਟੇ ਰੰਗ ਤਮਾਸ਼ੇ, ਕੋਈ ਛੱਡੇ ਹੀ ਨਹੀਂ ਦੁਨੀਆ ਤੇ। ਕੀ ਉਹ ਇਨਸਾਨ ਸੁਖੀ ਹੋ ਗਿਆ? ਉਹ ਹੋਰ ਦੁਖੀ ਹੋ ਗਿਆ। ਸੁੱਖ ਨਾਹੀ ਵਿਦੇਸ਼ ਕਮਾਏ, ਕੀ ਵਿਦੇਸ਼ ਵਿੱਚ ਕੋਈ ਦੁਖੀ ਨਹੀਂ? ਕਿ ਉੱਥੇ ਜ਼ਹਿਰ ਖਾ ਖਾ ਕੇ ਨਹੀਂ ਮਰਦੇ ਲੋਕੀ? ਜੇ ਉੱਥੇ ਸੁੱਖ ਹੋਵੇ ਉਹਨਾਂ ਨੂੰ ਤਾਂ ਇਹ ਕੰਮ ਕਰਨ ਦੀ ਲੋੜ ਹੀ ਨਹੀਂ। ਸੁੱਖ ਨਾਹੀ ਬਹੁ ਦੇਸ਼ ਕਮਾਏ, ਸਰਬ ਸੁਖਾ ਹਰ ਹਰ ਗੁਣ ਗਾਏ। ਸੁੱਖ ਨਾਹੀ ਰੇ ਹਰ ਭਗਤ, ਭਗਤ ਬਿਨਾ, ਬੰਦਗੀ ਤੋਂ ਬਿਨਾ ਚੌਂ ਯੁੱਗਾਂ ਵਿੱਚ ਅੱਜ ਤੱਕ ਕਿਸੇ ਨੂੰ ਸੁੱਖ ਨਹੀਂ ਮਿਲਿਆ। ਸਗਲ ਸ੍ਰਿਸ਼ਟ ਕਾ ਰਾਜਾ ਦੁਖੀਆ। ਰਾਜੇ ਨੂੰ ਪੁੱਛ ਲਓ ਤੁਸੀਂ ਸੁਖੀ ਹੋ? ਕਹਿੰਦਾ ਨਹੀਂ, ਮੇਰੇ ਜਿੰਨਾ ਦੁਖੀ ਕੋਈ ਹੈ ਹੀ ਨਹੀਂ।
ਹਰ ਕਾ ਨਾਮ ਜਪਤ ਹੋਏ ਸੁਖੀਆ। ਬੜੇ ਬੜੇ ਰਾਜੇ ਮਹਾਰਾਜੇ ਉਹ ਵੀ ਦੁਖੀ ਨੇ, ਮਨ ਕਰਕੇ, ਤਨ ਕਰਕੇ। ਧਨ ਨੂੰ ਉਹਨਾਂ ਨੇ ਕੀ ਕਰਨਾ? ਸੋ ਇਸ ਕਰਕੇ ਜੋ ਕਰ ਛੱਡ ਗਵਾਵਣਾ, ਗਵਾਉਣਾ ਕਹਿੰਦੇ ਹੱਥ ਆਉਣਾ ਹੀ ਨਹੀਂ। ਸੋ ਲੱਗਾ ਮਨ ਮਾਹੇ, ਦਿਨ ਰਾਤ ਖਪ ਰਿਹਾ, ਜਿੱਥੇ ਜਾਏ ਤੁਧ ਵਰਤਣਾ, ਮੁੜ ਕੇ ਨਹੀਂ ਆਉਣਾ, ਉੱਥੇ ਹੀ ਰਹਿਣਾ, ਉੱਥੋਂ ਦੀ ਕੋਈ ਚਿੰਤਾ ਨਹੀਂ। ਤਿਸ ਕੀ ਚਿੰਤਾ ਨਾ ਹੈ, ਕੋਈ ਫਿਕਰ ਨਹੀਂ ਕਿ ਅੱਗੇ ਵਾਸਤੇ ਕੁਛ ਕਰੀਏ। ਦੋ ਗੱਲਾਂ ਹੁੰਦੀਆਂ, ਸਰੀਰ ਦਾ ਕਮਾਇਆ ਹੋਇਆ ਧਨ ਸਰੀਰ ਤੱਕ ਸਾਥ ਦੇਵੇਗਾ, ਸ਼ਮਸ਼ਾਨ ਤੱਕ, ਅੱਗੇ ਨਹੀਂ। ਦੂਸਰਾ ਹੈ ਰੂਹ। ਇਹਦੇ ਹੁਣ ਦੋ ਹਿੱਸੇ ਕੀਤੇ ਜਾਣ। ਜੇ ਧਨ ਕਮਾਉਣਾ, ਹੱਥ ਪੈਰ ਹਿਲਾਉਣੇ ਪੈਣਗੇ, ਨੱਠਾ ਭੱਜੀ ਪੂਰੀ ਕਰਨੀ ਪਏਗੀ, ਪੈਰ ਵੀ ਹਿਲਾਉਣੇ ਪੈਣਗੇ, ਤੁਰਨਾ ਫਿਰਨਾ ਪਏਗਾ, ਲਿਖਣਾ ਪੜ੍ਹਨਾ ਪਏਗਾ, ਫਿਰ ਸੰਸਾਰੀ ਧਨ ਮਿਲੇਗਾ। ਪਰ ਜੇ ਰੂਹਾਨੀਅਤ ਚਾਹੀਦਾ, ਅੱਖਾਂ ਵੀ ਬੰਦ, ਹੱਥ ਵੀ ਬੰਦ, ਪੈਰ ਵੀ ਖਲੋ ਗਏ, ਚੌਂਕੜਾ ਮਾਰ ਕੇ ਆਰਾਮ ਨਾਲ ਬੈਠਾ, ਨਾ ਅੱਖਾਂ ਖੋਲ੍ਹਣੀਆਂ, ਨਾ ਕੰਨਾਂ ਨਾਲ ਕੁਝ ਸੁਣਨਾ, ਨਾ ਹੱਥਾਂ ਨਾਲ ਕਰਨਾ, ਨਾ ਪੈਰਾਂ ਨਾਲ ਕਰਨਾ, ਐ ਜਿਵੇਂ ਪੱਥਰ ਦੀ ਮੂਰਤੀ। ਤਾਂ ਕੌਣ ਕਮਾਏ ਨਾਮ ਦਾ ਧਨ? ਵਿਹਲੇ ਰਹਿਣਾ ਸਰੀਰ ਕਰਕੇ ਲੱਗਦਾ ਹੈ, ਪਰ ਰੂਹ ਕੰਮ ਲੱਗੀ ਹੋਈ ਹੈ।